ਰਾਤੀ ਕੋ 3 ਕੁ ਵਜੇ ਮੇਰੀ ਦੁਕਾਨ ਤੇ ਚੋਰੀ ਹੋਈ ਆ। ਮੈਂ 9 ਕੁ ਵਜੇ ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਤੇ ਅੰਦਰ ਦੇਖਿਆ ਖਲਾਰਾ ਪਿਆ ਦਾ, ਬਿਲਕੁਲ ਸਮਾਨ ਬਿਖਰੇ ਬੁਖਰੇ ਦਾ ਸੀ। ਉਧਰ ਚੋਰਾਂ ਨੇ ਕੰਧ ਪਾੜੀ ਦੀ ਆ, ਉਹਦੇ ਅੰਦਰ ਚ ਇੱਕ ਬੰਦਾ ਐਂਟਰ ਹੋਇਆ ਦਾ ਵਾ, ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ।
ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਲੱਗਦੀ ਮੋਬਾਈਲ ਦੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਸੋ ਦੱਸ ਦਿੰਦੇ ਹਾਂ ਕਿ CCTV ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ, ਜਿਸ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਨਕਾਬਪੋਸ਼ ਚੋਰ ਦੁਕਾਨ ਦੇ ਪਿਛਲੇ ਕੰਧ ਨੂੰ ਪਾੜ ਕੇ ਅੰਦਰ ਦਾਖਲ ਹੁੰਦੇ ਨੇ ਔਰ ਉਸ ਤੋਂ ਬਾਅਦ ਦੁਕਾਨ ਵਿੱਚ ਰੱਖੇ ਮਹਿੰਗੇ ਮੋਬਾਈਲ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। CCTV ਫੁਟੇਜ ਵਿੱਚ ਨਜ਼ਰ ਆਇਆ ਕਿ ਜਿਵੇਂ ਸਵੇਰੇ 3 ਵਜੇ ਦਾ ਸਮਾਂ ਹੈ ਜਦੋਂ ਦੁਕਾਨ ਵਿੱਚ ਇਹ ਚੋਰ ਵੜੇ ਨੇ, ਲਗਭਗ ਅੱਧਾ ਘੰਟਾ ਦੁਕਾਨ ਦੇ ਵਿੱਚ ਘੁੰਮ-ਘੁੰਮ ਕੇ ਤਸੱਲੀ ਦੇ ਨਾਲ ਚੋਰੀ ਕੀਤੀ ਗਈ ਅਤੇ ਦੁਕਾਨ ਵਿੱਚ ਪਏ ਦੋ ਨਵੇਂ ਮੋਬਾਈਲ ਫੋਨ, ਕੁਝ ਰਿਪੇਅਰ ਲਈ ਆਏ ਪੁਰਾਣੇ ਫੋਨ, ਮਹਿੰਗੇ ਮੋਬਾਈਲ ਅਸੈਸਰੀ ਚੋਰੀ ਕੀਤੀ ਗਈ। ਇਸ ਸਬੰਧ ਵਿੱਚ ਦੁਕਾਨਦਾਰ ਸੁਰਿੰਦਰਪਾਲ ਦਾ ਕਹਿਣਾ ਹੈ ਕਿ ਚੋਰ ਉਸ ਦੀ ਦੁਕਾਨ ਚੋਂ ਕਰੀਬ 1.5-2 ਲੱਖ ਰੁਪਏ ਦਾ ਸਮਾਨ ਲੈ ਕੇ ਫਰਾਰ ਹੋ ਗਏ ਨੇ। ਦੁਕਾਨਦਾਰ ਨੇ ਪੁਲਿਸ ਤੋਂ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਫੜਿਆ ਜਾਵੇ।
ਮੇਰਾ ਨਾਮ ਸੁਰਿੰਦਰ ਆ, ਮੇਰੀ ਦੁਕਾਨ ਆ ਮੋਬਾਈਲਾਂ ਦੀ ਬੱਬਰੀ ਜੀਨਵਾਲ ਦੇ ਵਿੱਚ, ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨ ਵਾ। ਨੂੰ ਰਾਤੀ ਕੋ 3 ਕੁ ਵਜੇ ਮੇਰੀ ਦੁਕਾਨ ਤੇ ਚੋਰੀ ਹੋਈ ਆ। ਜਦੋਂ ਮੈਂ ਦੁਕਾਨ ਤੇ ਆਇਆ 9 ਕੁ ਵਜੇ, ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਤੇ ਅੰਦਰ ਦੇਖਿਆ ਖਲਾਰਾ ਪਿਆ ਦਾ, ਬਿਲਕੁਲ ਸਮਾਨ ਬਿਖਰੇ ਬੁਖਰੇ ਦਾ ਸੀ। ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ, ਪਹਿਲੀ ਵਾਲੀ ਸਾਈਡ ਤੇ, ਉਧਰ ਚੋਰਾਂ ਨੇ ਕੰਧ ਪਾੜੀ ਦੀ ਆ, ਉਹਦੇ ਅੰਦਰ ਚ ਇੱਕ ਬੰਦਾ ਐਂਟਰ ਹੋਇਆ ਦਾ ਵਾ, ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ। ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ। ਪੂਰੀ ਤਸੱਲੀ ਨਾਲ ਉਹਨੇ ਆਰਾਮ ਨਾਲ ਚੋਰੀ ਕੀਤੀ, ਕੋਈ ਡਰ ਨਹੀਂ ਉਹਨੂੰ। ਤੇ ਜੋ ਵੀ ਇਹਦੇ 'ਚ ਮੇਰਾ ਸਮਾਨ ਸੀ, ਜਿਹਦੀ ਕੀਮਤ ਲਗਭਗ 1.5 ਕੁ ਲੱਖ ਦੇ ਲਾਗੇ ਛਾਗੇ ਹੋਣੀ ਆ, ਜਿਹਦੇ ਵਿੱਚ ਕੋ ਨਵੇਂ ਮੋਬਾਈਲ ਸੀ, ਕੋ ਸੈਕਿੰਡ ਹੈਂਡ ਫੋਨ ਸੀ, ਰਿਪੇਅਰ ਵਾਲੇ ਸੀ, ਅਸੈਸਰੀ ਸੀ, ਸਪੀਕਰ, ਹੈੱਡਫੋਨ ਜੋ ਵੀ ਸੀ, ਉਹ ਸਾਰਾ ਸਮਾਨ ਲੈ ਗਿਆ ਵਾ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਮੈਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ ਚੀਜ਼ ਦੀ ਕਿ ਮੇਰੀ ਚੋਰੀ ਹੋਈ ਆ। ਇੱਕ ਮੇਰਾ ਆਪਣਾ ਫੋਨ ਸੀ ਜਿੱਥੇ ਮੈਂ ਰੀਚਾਰਜ ਵਗੈਰਾ ਕਰਦਾ ਰਿਹਾ, ਉਹ ਵੀ ਉਹ ਨਾਲ ਲੈ ਗਏ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਵਾਂ, ਉਹ ਵੀ ਟ੍ਰੇਸਿੰਗ ਦੇ ਸ਼ਾਇਦ ਲੱਗਾ ਹੋਏਗਾ। ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਇਹ ਚੋਰਾਂ ਦੀ ਭਾਲ ਕੀਤੀ ਜਾਏ, ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਵਾ ਗੁਰਦਾਸਪੁਰ ਦੇ ਵਿੱਚ। ਉਹੀ ਇਹੀ ਸੇਮ ਕੇਸ ਆ ਜਿਹਦੇ ਵਿੱਚ ਮਤਲਬ ਕਿ ਕੰਧ ਪਾੜੀ ਗਈ ਆ ਤੇ ਉਹੀ ਸੇਮ ਕੇਸ ਹੀ ਆ। ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇੱਧਰ ਤੋਂ ਚੋਰੀ ਕਰਦੇ ਪਏ ਆ। ਤੇ ਪ੍ਰਸ਼ਾਸਨ ਨੂੰ ਮੰਗ ਵਾ ਕਿ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ, ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ, ਨਾ ਚੋਰੀ ਹੋਏ। ਬਹੁਤ ਨੁਕਸਾਨ ਹੁੰਦਾ, ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਿਲ ਹੋ ਜਾਂਦੀ ਆ। ਧੰਨਵਾਦ ਜੀ।
ਦੱਸ ਦਈਏ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਚੋਰੀ ਲਗਾਤਾਰ ਵੱਧ ਰਹੀ ਹੈ, ਪਰ ਪੁਲਿਸ ਇਹਨਾਂ ਚੋਰਾਂ ਨੂੰ ਕਾਬੂ ਕਰਨ ਦੇ ਵਿੱਚ ਅਸਫਲ ਹੈ। ਬੀਤੇ ਦਿਨ ਵੀ ਕਾਹਨੂੰਵਾਨ ਦੇ ਸਠਿਆਲੀ ਪੁਲ ਤੇ ਇੱਕ ਪੈਟਰੋਲ ਪੰਪ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਸੀ ਤੇ ਕੁਝ ਦਿਨ ਬਾਅਦ ਮੋਬਾਈਲ ਫੋਨ ਦੀ ਦੁਕਾਨ ਤੇ ਚੋਰੀ ਕੀਤੀ ਗਈ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, amritsar Kesari.